ਸਾਡੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਕੁਛ ਨਾ ਕੁਛ ਤੁਹਾਨੂੰ ਸੇਵਾ ਦੇ ਵਿੱਚ ਕੁਛ ਨਾ ਕੁਛ ਦੱਸਦੇ ਰਹਿੰਦੇ ਹਾਂ, ਬੋਲਦੇ ਰਹਿੰਦੇ ਹਾਂ। ਅੱਜ ਅਸੀਂ ਸਰਦੀਆਂ ਦਾ ਸੀਜ਼ਨ ਹੈ, ਛੁਹਾਰੇ ਉੱਪਰ ਬੋਲ ਰਹੇ ਹਾਂ ਜੀ, ਜੋ ਕਿ ਬਹੁਤ ਵਧੀਆ ਚੀਜ਼ ਆ, ਗੁਣਕਾਰੀ ਚੀਜ਼ ਆ। ਅੱਜ ਕੱਲ੍ਹ ਜ਼ਿਆਦਾਤਰ ਸਰਦੀਆਂ ਦੇ ਵਿੱਚ ਅਸੀਂ ਇਹਨੂੰ ਵਰਤਦੇ ਹਾਂ। ਉਹ ਵੀਰ ਜੀ ਦੱਸਣਗੇ ਤੁਹਾਨੂੰ ਇਹਨਾਂ ਬਾਰੇ, ਗੁਣ ਬਾਰੇ, ਕਿਸ ਤਰ੍ਹਾਂ ਖਾਣਾ, ਕਿਸ ਤਰ੍ਹਾਂ ਲੈਣਾ, ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ। ਸਰਦੀਆਂ ਦੇ ਵਿੱਚ ਇੱਕ ਆਮ ਹੀ ਚੀਜ਼ ਵਰਤੀ ਜਾਂਦੀ ਹੈ ਆਪਣੇ ਘਰਾਂ ਦੇ ਵਿੱਚ, ਜਿਹਨੂੰ ਅਸੀਂ ਛੁਹਾਰਾ ਕਹਿੰਦੇ ਹਾਂ ਜਾਂ ਚੁਹਾਰਾ ਕਹਿ ਦਿੰਦੇ ਹਾਂ। ਠੀਕ ਹੈ ਜੀ। ਜਿਸ ਤਰ੍ਹਾਂ ਅਦਰਕ ਨੂੰ ਸੁਕਾ ਕੇ ਸੁੰਡ ਬਣਦੀ ਹੈ ਉਸੇ ਤਰ੍ਹਾਂ ਚੰਗੀਆਂ ਅਤੇ ਮੋਟੀਆਂ ਖਜੂਰਾਂ ਨੂੰ ਸੁਕਾ ਕੇ ਚੁਹਾਰਾ ਬਣਦਾ
ਜੀ, ਜੀ ਜੀ।
ਠੀਕ ਹੈ ਜੀ। ਇਸ ਦੀ ਜਿਹੜੀ ਤਸੀਰ ਹੈ ਉਹ ਗਰਮ ਹੁੰਦੀ ਹੈ। ਜਿਸ ਤਰ੍ਹਾਂ ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਵਿੱਚ ਡਰਾਈ ਫਰੂਟ ਆ ਜਿਹੜੇ ਸਹਾਈ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਡਰਾਈ ਫਰੂਟ ਛੁਹਾਰਾ ਹੈ। ਇਹਦੇ ਵਿੱਚ ਬਹੁਤ ਸਾਰੇ ਵਿਟਾਮਿਨ ਹੁੰਦੇ ਹਨ ਅਤੇ ਇਹਦੇ ਵਿੱਚ ਆਇਰਨ, ਕੈਲਸ਼ੀਅਮ, ਮੈਗਨੀਸ਼ੀਅਮ ਭਰਪੂਰ ਮਾਤਰਾ ਦੇ ਵਿੱਚ ਹੁੰਦਾ। ਇਸ ਦੀ ਵਰਤੋਂ ਦੁੱਧ ਦੇ ਨਾਲ ਕਰਨ ਦੇ ਨਾਲ ਸਾਨੂੰ ਬਹੁਤ ਸਾਰੇ ਜਿਹੜੇ ਲਾਭ ਮਿਲਦੇ ਆ
ਜੀ।
ਇਸ ਵਿੱਚ ਕਈ ਤਰ੍ਹਾਂ ਦੇ ਪੋਸ਼ਕ ਤੱਤ ਵੀ ਹੁੰਦੇ ਹਨ ਜੋ ਸਾਡੇ ਸਰੀਰ ਨੂੰ ਤੰਦਰੁਸਤ ਰੱਖਦੇ ਆ। ਦੁੱਧ ਦੇ ਨਾਲ ਇਸ ਦੀ ਵਰਤੋਂ ਕਰਨ ਦੇ ਨਾਲ ਬਵਾਸੀਰ ਦੇ ਵਿੱਚ ਲਾਭ ਮਿਲਦਾ। ਮਰਦਾਂ ਅਤੇ ਔਰਤਾਂ ਦੀ ਜਿਹੜੀ ਕਮਜ਼ੋਰੀ ਹੈ, ਦੁੱਧ ਦੇ ਵਿੱਚ ਚੁਹਾਰਾ ਉਬਾਲ ਕੇ ਖਾਣ ਦੇ ਨਾਲ ਦੂਰ ਹੁੰਦੀ ਹੈ
ਜੀ।
ਜਿਹੜਾ ਸਰੀਰ ਦੇ ਵਿੱਚ ਖੂਨ ਦਾ ਸੰਚਾਰ ਹੈ ਉਹ ਸਹੀ ਮਾਤਰਾ ਦੇ ਵਿੱਚ ਹੋਣ ਲੱਗਦਾ
ਜੀ।
ਅਤੇ ਜਿਹੜਾ ਚੁਹਾਰਾ ਹੈ ਇਹ ਸਾਨੂੰ ਕੈਂਸਰ ਤੋਂ ਬਚਾਈ ਰੱਖਣ ਦੇ ਵਿੱਚ ਸਹਾਈ ਹੁੰਦਾ।
ਸਹਾਇਕ ਹੈ ਜੀ,
ਅਤੇ ਕਈਆਂ ਮੇਰੀਆਂ ਭੈਣਾਂ ਨੂੰ ਮਾਹਵਾਰੀ ਦੀ ਸਮੱਸਿਆ ਹੁੰਦੀ ਹੈ ਉਹਦੇ ਲਈ 5 ਚੁਹਾਰੇ 5 ਗ੍ਰਾਮ ਮੇਥੇ 1 ਕਿੱਲੋ ਪਾਣੀ ਦੇ ਵਿੱਚ ਉਬਾਲ ਕੇ ਜਦੋਂ ਪਾਣੀ ਪਾਈਆ ਰਹਿ ਜੇ
ਜੀ ਜੀ, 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 ਚੌਥਾ ਹਿੱਸਾ ਜੀ,
ਅਤੇ ਉਹਨੂੰ ਕੋਸਾ ਕੋਸਾ ਪਾਣੀ ਦੇ ਵਿੱਚ ਅੱਧਾ ਚਮਚਾ ਦੇਸੀ ਘਿਓ ਦਾ ਮਿਲਾ ਕੇ ਪੀਣ ਦੇ ਨਾਲ ਜਿਹੜੀ ਇਹ ਸਮੱਸਿਆ ਹੈ ਉਹ ਹੱਲ ਹੋ ਜਾਂਦੀ ਹੈ।
ਜੀ।
ਖਾਸ ਕਰਕੇ ਵੀਰਾਂ ਦੇ ਲਈ ਵੀ ਜਿਹੜਾ ਚੁਹਾਰਾ ਹੈ, ਦੁੱਧ ਦੇ ਵਿੱਚ ਪਾ ਕੇ ਖਾਣਾ ਹਰੇਕ ਮਰਦ ਨੂੰ ਜ਼ਰੂਰੀ ਹੈ।
ਇਮਿਊਨਿਟੀ ਵਧਾਉਂਦਾ, ਹਾਂਜੀ।
ਹਾਂਜੀ, ਇਹ ਸਾਡਾ ਜਿਹੜਾ ਇਮਿਊਨਿਟੀ ਸਿਸਟਮ ਹੈ ਉਹਨੂੰ ਵੀ ਮਜ਼ਬੂਤ ਕਰਦਾ ਹੈ ਅਤੇ ਬੱਚਿਆਂ ਦੇ ਵਿੱਚ ਹੋਣ ਵਾਲੀ ਜਿਹੜੀ ਖੂਨ ਦੀ ਕਮੀ ਹੈ ਉਹ ਵੀ ਚੁਹਾਰੇ ਦੇ ਨਾਲ ਠੀਕ ਹੁੰਦੀ ਹੈ ਜੀ। ਜਾਣੀ ਦੀ ਚੁਹਾਰੇ ਨੂੰ ਆਪਾਂ ਸਰਦੀਆਂ ਦਾ ਤੋਹਫਾ ਵੀ ਕਹਿ ਸਕਦੇ ਹਾਂ।
ਹਾਂ, ਜਿਹੜੀ ਅੱਜ ਕੱਲ੍ਹ ਹਰ ਵਰਤਣਾ ਚਾਹੀਦਾ ਜੀ।
ਹਾਂ, ਰੋਜ਼ਾਨਾ ਜਿਵੇਂ ਆਪਾਂ ਹਰ ਰੋਜ਼ ਦੁੱਧ ਪੀਂਦੇ ਹਾਂ ਉਹਦੇ ਵਿੱਚ ਜੇ ਚੁਹਾਰਾ ਉਬਾਲ ਕੇ ਇੱਕ ਇੱਕ ਚੁਹਾਰਾ ਬੱਚਿਆਂ ਨੂੰ ਅਤੇ ਦੋ ਦੋ ਵੱਡਿਆਂ ਨੂੰ, ਹਰ ਇੱਕ ਨੂੰ ਦੂਜੇ ਤੋਂ ਤੀਜੇ ਦਿਨ ਜਿਹੜੀ ਇਹਦੀ ਵਰਤੋਂ ਹੈ ਉਹ ਕਰਨੀ ਚਾਹੀਦੀ ਹੈ।
ਜੀ। ਦੇਣਾ ਚਾਹੀਦਾ।
ਇਹਦੇ ਨਾਲ ਜਿਹੜੀ ਖੂਨ ਦੀ ਕਮੀ ਹੈ ਉਹ ਵੀ ਦੂਰ ਹੁੰਦੀ ਹੈ ਅਤੇ ਹੋਰ ਵੀ ਸਾਡੇ ਸਰੀਰ ਨੂੰ ਜਿਹੜੀਆਂ ਬਹੁਤ ਸਾਰੀਆਂ ਹੋਣ ਵਾਲੀਆਂ ਸਮੱਸਿਆ ਹੈ,
ਤੋਂ ਲਾਭ ਮਿਲਦਾ।
ਹਾਂ, ਉਹਨਾਂ ਦੇ ਵਿੱਚ ਚੁਹਾਰਾ ਜਿਹੜਾ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਈ ਰੱਖਦਾ, ਖੂਨ ਦੀ ਕਮੀ ਨੂੰ ਦੂਰ ਕਰਦਾ ਅਤੇ ਜਿਹੜੀਆਂ ਕੈਂਸਰ ਦੀਆਂ ਵਧਣ ਵਾਲੀਆਂ ਸਰੀਰ ਦੇ ਵਿੱਚ ਵਧਣ ਵਾਲੇ ਸੈੱਲ ਹੈ ਉਹਨਾਂ ਨੂੰ ਕੰਟਰੋਲ ਕਰਦਾ।
ਠੀਕ ਹੈ ਜੀ। ਹਾਂ, ਕੰਟਰੋਲ ਕਰਦਾ, ਹਾਂਜੀ। ਜੀ।
ਠੀਕ ਹੈ ਜੀ।
ਸਮਝ ਗਏ ਜੀ, ਹਾਂ।
ਇੱਕ ਸਸਤੀ ਚੀਜ਼ ਹੈ, ਬਹੁਤ ਹੀ ਵਧੀਆ ਚੀਜ਼ ਹੈ।
ਹਾਂ,
ਰੋਜ਼ਾਨਾ ਸਾਨੂੰ ਇਹਦੀ ਵਰਤੋਂ ਹੈ ਜਿਹੜੀ ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ ਹੈ ਜੀ।
ਠੀਕ ਹੈ ਜੀ। ਸਾਨੂੰ ਟਾਈਮ ਦੇਣ ਦੇ ਵਾਸਤੇ, ਸਾਡੀ ਵੀਡੀਓ ਵੇਖਣ ਦੇ ਵਾਸਤੇ ਧੰਨਵਾਦ ਜੀ। ਕਿਰਪਾ ਕਰਕੇ ਜਿਹੜਾ ਸਾਡਾ ਚੈਨਲ ਹੈ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ।